ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰੂਪ ਵਾਲੀ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਾਬੀ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਪਸ਼ੂ ਵਿਖਾਉਣੇ ਆ, ਕੋਈ ਸੱਜਰ ਆ, ਕੋਈ ਤੋਕੜ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਤੇ ਵੀਡੀਓ ਪੂਰੀ ਵੇਖਿਓ, ਸਾਰ ਹਰ ਵੈਰਾਈਟੀ ਦੇ ਪਸ਼ੂ ਤੁਹਾਨੂੰ ਵਿਖਾਵਾਂਗੇ ਅੱਜ। ਤੇ ਇੱਕ ਮੱਝ ਆ ਤੇ ਬਾਕੀ ਸਾਰੀਆਂ ਗਾਵਾਂ। ਤੇ ਬਾਕੀ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਤੇ ਵੇਖ ਗਿਆ ਪਿਛਲਾ ਮਾਲ ਫਿਰ?
ਹਾਂਜੀ ਵੀਰ ਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਭਾਜੀ ਆਪਣਾ ਸਾਬੀ ਹੈ, ਪਿੰਡ ਸਰੂਪ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਤਹਿਸੀਲਪੁਰ ਅੱਡੇ ਤੋਂ ਦੋ ਕਿਲੋਮੀਟਰ ਪਹਿਲਾਂ ਪਿੰਡ ਸਰੂਪ ਵਾਲੀ ਹੈ।
ਠੀਕ ਹੈ, ਬਟਾਲੇ ਵੱਲੋਂ ਜਦੋਂ ਅੰਮ੍ਰਿਤਸਰ ਨੂੰ ਜਾਈਦਾ ਵਾ ਤੇ ਪਹਿਲਾ ਪਿੰਡ ਜਿਹੜਾ ਆਪਣੇ ਹੱਥੀ ਜਿਹੜਾ ਆਉਣਾ ਵਾ ਸਰੂਪ ਵਾਲੀ, ਹੈ ਨਾ?
ਹਾਂਜੀ ਹਾਂਜੀ, ਪਹਿਲਾ ਪਿੰਡ ਸਰੂਪ ਵਾਲੀ ਹੈ। ਹਾਂਜੀ ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ ਭਾਜੀ ਸਤਾਨਵੇਂ ਅੱਠ ਸੌ ਅਠਾਰਾਂ ਵੀਹ ਤਿੰਨ ਬਿਆਸੀ।
ਹਾਂਜੀ, ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਮੱਝ ਤੋਂ ਹੀ ਕਰ ਲਈਏ?
ਹਾਂਜੀ ਭਾਜੀ ਜ਼ਰੂਰ।
ਅੱਜ ਤੇ ਚੰਗੀ ਰੌਣਕ ਲਾਈ ਜੇ ਤੇ।
ਹਾਂਜੀ, ਬਾਬੇ ਸਤਿਗੁਰੂ ਦੀ ਮਿਹਰ, ਗੁਰੂ ਰਾਮਦਾਸ ਜੀ ਦੀ।
ਠੀਕ ਹੈ, ਚਲੋ ਫਿਰ ਇੱਥੋਂ ਸ਼ੁਰੂ ਕਰ ਲਈਏ।
ਹਾਂਜੀ। ਇਹ ਭਾਜੀ ਪਹਿਲਾਂ ਦੂਜੇ ਸੂਏ ਸੂਣੀ ਹੈ ਝੋਟੀ।
ਅੱਛਾ, ਦੂਸਰਾ ਸੂਆ ਸੂਣੀ।
ਹਾਂਜੀ, ਤੇ ਛਿੱਗੀ ਆ ਦੰਦੀਆਂ ਹਲੇ ਮੂੰਹ ਪਰ।
ਚੈੱਕ ਕੀਤੇ ਆ?
ਹਾਂ, ਚੈੱਕ ਦੰਦ ਕਰਵਾ ਕੇ ਦੇਵਾਂਗੇ। ਤੇ ਦੂਸਰੇ ਵਾਲੇ ਇਹ ਦਸ ਦਿਨਾਂ ਵਿੱਚ ਮੇਰੇ ਨਾਲ ਝੋਟੀ ਲੈ ਜਾਏਗੀ।
ਅੱਛਾ ਅੱਛਾ
ਤੇ ਪਹਿਲੇ ਸੂਏ ਝੋਟੀ ਨੇ ਦਸ ਲੀਟਰ ਦੁੱਧ ਦਿੱਤਾ, ਕਾਸਟ ਹੈਗੀ ਨੂੰ ਤੇਰਾਂ ਚੌਦਾਂ ਲੀਟਰ ਦੁੱਧ ਝੋਟੀ ਦੇਗੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਆ ਮੂੰਹ ਵਿਖਾ ਲਓ, ਆ ਛਿੱਗੀ ਵਿਖਾ ਲਓ, ਵੇਖ ਲਓ।
ਹਾਂ, ਦੇਖ ਸਕਦੇ ਜੇ ਬਰਾਬਰ ਦੇ ਹੀ ਕਰਨਾ।
ਹਾਂਜੀ, ਦੋਵੇਂ ਸਾਈਡ ਜਦੋਂ ਮਰਜ਼ੀ ਚੈੱਕ ਕਰੋ।
ਸਾਈਡ ਵਾਲੇ ਦੰਦ। ਬਾਕੀ ਸੋਹਣੀ ਝੋਟੀ, ਸਾਂਭੀ ਸੁੰਭੀ ਚੰਗੀ ਆ ਤੇ ਥੱਲਿਓਂ ਚੰਗੀ ਭਰਨ ਦੀ ਆ। ਅਜੇ ਦਸ ਦਿਨ ਦੇ ਲਾਗੇ ਬੰਨੇ ਜਿਹੜਾ ਟਾਈਮ ਕਹਿੰਦੇ ਕਿ ਇਹਨੇ ਲੈ ਜਾਣਾ ਹੈ। ਅੱਜ ਲੈ ਆਓ ਜੀ। ਤੇ ਕਿੰਨਾ ਫਿਰ ਇਹਦਾ ਰੱਖਣਾ ਮੁੱਲ?
ਮੁੱਲ ਵੇਖ ਲਓ ਵੀ ਜਿੰਨੇ ਦੀ ਜਾਇਜ਼ ਆ
ਜੇ ਅੱਜ ਹੀ ਗੱਲ ਕਰੀਏ ਫਿਰ।
ਮੁੱਲ ਵੀਰ ਜੀ। ਆਪਾਂ ਲੋਕਾਂ ਵਾਂਗੂ ਇਹ ਨੀ ਵੀ ਲੱਖ ਮੰਗ ਲਈ, ਇੱਕ ਦਸ ਮੰਗ ਲਈ, ਉਹ ਕੰਮ ਨਹੀਂ ਕਰਨਾ। ਨੱਬੇ ਹਜ਼ਾਰ ਵੀਰ ਜੀ ਮੁੱਲ ਕਰਾਂਗੇ, ਜਿਹੜੀ ਦੇ ਦੇਣੀ ਆਪਾਂ ਤਿਰਾਸੀ ਹਜ਼ਾਰ ਦੀ ਭਾਜੀ ਝੋਟੀ ਦੇ ਦਾਂਗੇ।
ਅੱਛਾ ਅੱਛਾ, ਤਿਰਾਸੀ ਹਜ਼ਾਰ ਦੀ ਦੇ ਦੇਣੀ, ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ?
ਹਾਂਜੀ, ਤਿਰਾਸੀ ਦੀ ਦੇ ਦਾਂਗੇ। ਹਾਂ, ਚਲੋ ਕੋਈ ਗੱਲ ਕੋਈ ਵੀਰ ਨੂੰ ਫੋਨ ਲਾ ਕੇ ਮਾਨਤਾਨ ਹੋਰ ਵੀ ਵੀਰ ਜੀ ਕਰ ਦਾਂਗੇ।
ਠੀਕ ਹੈ। ਤੇ ਬਾਕੀ ਆਹ ਦੇਖ ਸਕਦੇ ਛੋਟੇ ਸਿੰਗ ਦੀ ਝੋਟੀ ਆ, ਸੋਹਣੀ ਝੋਟੀ ਆ ਜਿਹੜੀ।
ਹਾਂਜੀ,
ਥਣਾਂ ਦਾ ਸਾਈਜ਼ ਗੈਪ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ, ਤੁਹਾਨੂੰ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਈ ਆ।
ਇਹ ਭਾਜੀ,
ਗੱਬਨ ਜੇ?
ਹਾਂਜੀ, ਇਹ ਭਾਜੀ ਤੀਸਰੇ ਸੂਏ ਸੂਣੀ ਹੈ ਐਰਕਾਂ।
ਅੱਛਾ, ਤੇ ਦੁੱਧ ਕਿੰਨਾ ਕਰੀ ਜਾਊਗੀ?
ਹਾਂਜੀ, ਇਹ ਦੁੱਧ ਭਾਜੀ ਪਿਛਲੇ ਸੂਏ ਦੁੱਧ ਬਾਰਾਂ ਤੇਰਾਂ ਕਿਲੋ ਰਮਾਨ ਦੇ ਦਿੰਦੀ ਰਹੀ ਹੈ। ਐਰਕਾਂ ਹੁਣ ਜਦੋਂ ਸੂਣੀ ਬੜੇ ਵਧੀਆ ਟਿਕਾਣੇ, ਹੁਣ ਵੀ ਪੰਦਰਾਂ ਕਿਲੋ ਵੱਛੀ ਦੁੱਧ ਦੇ ਦੇਗੀ ਵੀਰ ਜੀ ਇਹ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਗੱਭਣ ਪਸ਼ੂ ਦੇ ਦੁੱਧ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ, ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ
ਹਾਂ ਹਾਂਜੀ ਹਾਂਜੀ ਹਾਲੇ ਵੀ ਤਿੰਨ ਚਾਰ ਦਿਨ ਦਾ ਤਿੰਨ ਚਾਰ ਦਿਨ ਹਾਲੇ ਲੈ ਜੂਗੀ।
ਤੇ ਦਿਨ ਵੀ ਉੱਪਰ ਥੱਲੇ ਖੜ ਸਕਦੀਆਂ, ਕੋਈ ਦੋ ਦਿਨ ਪਹਿਲਾਂ ਵੀ ਸੋ ਸਕਦੀ ਹੈ ਤੇ ਕੋਈ ਉੱਤੇ ਵੀ ਖੜ ਸਕਦੀ। ਲੈ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ।
ਇਹ ਵੀ ਹੈ ਸੀਲ ਪੂਰੀ, ਜਿੱਦਾਂ ਮਰਜ਼ੀ ਕੋਈ ਗੱਲ ਨੀ, ਠੰਡੀ ਹੈ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਪੈਂਤੀ ਹਜ਼ਾਰ ਰੁਪਇਆ ਕਰਾਂਗੇ, ਜਿਹੜੀ ਦੇ ਦੇਣੀ ਆਪਾਂ ਤੀਹ ਹਜ਼ਾਰ ਦੀ ਭਾਜੀ ਇਹ ਵੀ ਦੇ ਦੇਣੀ।
ਅੱਛਾ
ਹਾਂ, ਤੀਹ ਹਜ਼ਾਰ ਦੀ, ਹਾਂ ਨਾ ਜਿਹੜੀ ਦੇ ਦੇਣੀ।
ਅੱਛਾ, ਇਹ ਤੀਹ ਹਜ਼ਾਰ ਦੀ ਦੇ ਦੇ। ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਵੀ ਜਿਹੜੀ ਗੱਭਣ ਆ, ਇਹ ਕਿੰਨਾ ਖੜਦੀ ਟਾਈਮ
ਇਹ ਵੀ ਗੱਭਣ ਭਾਜੀ, ਇਹ ਵੀ ਜੀ ਦਸ ਕੁ ਦਿਨ ਲੈ ਜੂਗੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀ ਜੀ ਚੌਦਾਂ ਪੰਦਰਾਂ ਕਿਲੋ ਵੀ ਰਮਾਨ ਵੱਛੀ ਦੇ ਦੂਗੀ।
ਤੋਰ ਦੋ ਫਿਰ ਇਹਨਾਂ ਨੂੰ,
ਡਰਦੀ ਨਾ।
ਅੱਜ ਲੈ ਆਇਓ ਜੀ।
ਬਾਕੀ ਇਹ ਵੀ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਇੱਥੇ ਬਹਿ ਜਾਓ, ਸੀਲ ਪੂਰੀ ਹੈ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਆ।
ਠੀਕ ਹੈ ਜੀ।
ਥਣ ਮਈਆਂ ਵਾਲਾ ਲੱਗਾ ਭਾਜੀ, ਬਹੁਤ ਠੰਡੀ ਬਾਤ ਹੈ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖੀਏ ਮੁੱਲ?
ਇਹਦਾ ਮੁੱਲ ਦੇ ਵਿੱਚ ਆਪਾਂ ਕਰਾਂਗੇ ਤਾਂ ਪੰਤਾਲੀ ਹਜ਼ਾਰ ਰੁਪਈਆ।
ਅੱਛਾ
ਇਹ ਵੱਛੀ ਜਿਹੜੀ ਆਪਾਂ ਇਹ ਇਕਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ,
ਹਾਂਜੀ, ਬਾਕੀ ਕੋਈ ਵੀਰ ਫੋਨ ਹੋਰ ਮਾਨਤਾਨ ਵਿੱਚ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਇਹ ਦੂਸਰੇ ਦੂਸਰੇ ਸੂਏ ਸੂਣੀ ਹੈ।
ਇਕਤਾਲੀ ਹਜ਼ਾਰ ਚੋਂ ਕਹਿੰਦੇ ਕਿ ਮਾਨਤਾਨ ਇਹਦਾ ਕਰ ਦਿਆਂਗੇ। ਠੀਕ ਹੈ ਜੀ।
ਹਾਂਜੀ, ਇਹ ਇਹ ਭਾਜੀ ਪਹਿਲਣ ਆ ਤੇ ਨੌਂ ਲੀਟਰ ਦੁੱਧ ਦੇ ਥੱਲੇ ਵੱਛੀ ਥੱਲੇ।
ਤੇ ਹੁਣ ਆ ਜਿਹੜੀ ਬੱਚੇ ਤੋਂ ਬਿਨਾਂ ਜੀ ਹੈਗਾ ਨੌ ਲੀਟਰ ਪੱਕਾ ਦੁੱਧ?
ਹਾਂਜੀ ਵੀਰ ਜੀ, ਭਾਵੇਂ ਦੋ ਡੰਗ ਚਵਾਈ, ਕੋਈ ਤਿੰਨ ਚਵਾਏ, ਸੀਲ ਏਦਾਂ ਹੁਣੇ ਭਾਵੇਂ ਪਹਾੜਾ ਪਾ ਕੇ ਬਹਿ ਜਾਓ ਥੱਲੇ, ਪੂਰੀ ਸੀਲ ਠੰਡੀ ਵੱਛੀ ਹੈ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ, ਬੱਚਾ ਨਹੀਂ ਹੁਣ ਹੈਗਾ ਇਹਦਾ।
ਹਾਂਜੀ, ਬੱਚਾ ਨਹੀਂ ਹੈਗਾ, ਜਿਹੜਾ ਮਰਜ਼ੀ ਚੋਲੇ, ਇਹ ਨਹੀਂ ਵੀ ਕੋਈ ਸਾਈ ਆ ਕੇ ਗਰਮ ਹੋਊਗੀ। ਹੁਣ ਇਹ ਭਾਈ ਦਾ ਪਹਾੜਾ ਪਾ ਕੇ ਥੱਲੇ ਬਹਿ ਜਾਓ, ਜਿਹੜਾ ਮਰਜ਼ੀ ਦੇਖ ਸਕਦਾ।
ਅੱਛਾ, ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਆ। ਅੱਜ ਲੈ ਆਇਓ ਜੀ,
ਤੇ ਸਾਈਡ ਤੋਂ ਥਾਂ ਵਿਖਾ ਦਿਓ।
ਲੈ ਜਾਓ ਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਆਪਾਂ ਤੀਹ ਹਜ਼ਾਰ ਰੁਪਇਆ ਕਰਾਂਗੇ, ਇਹ ਛੱਬੀ ਹਜ਼ਾਰ ਦੀ ਭਾਜੀ ਵੱਛੀ ਦੇ ਦਾਂਗੇ।
ਅੱਛਾ, ਛੱਬੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ। ਤੇ ਆ ਵੀ ਬੱਚੇ ਤੋਂ ਬਿਨਾਂ ਹੀ ਆ?
ਤੇ ਹਾਂਜੀ, ਇਹ ਤੋਕੜੇ ਵੀ।
ਇਹਦੇ ਕੋਲ ਦੁੱਧ
ਇਹਦੇ ਕੋਲ ਭਾਜੀ ਦੁੱਧ ਛੇ ਲੀਟਰ ਜੋ।
ਛੇ ਲੀਟਰ ਆ।
ਹਾਂਜੀ
ਤੋਰਦਾ ਫਿਰ ਇਹਨਾਂ ਨੂੰ। ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਹਾਂਜੀ, ਗਾੜੀ ਸਿਆਲ ਬਰਸਣਾ ਦਾ ਦੁੱਧ ਸੱਤ ਅੱਠ ਕਿਲੋ ਦਾ ਐਵੇਂ ਦੇਈ ਜਾਣੀ।
ਸੰਘਣਾ ਦੁੱਧ ਹੁੰਦਾ ਵਾ ਇਹੋ ਜਿਹੀਆਂ ਗਾਵਾਂ ਦਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਛੋਟਾ ਜੀ ਬਿਲਕੁਲ ਹੀ, ਜਿਹੜੀ ਦੇ ਦੇਣੀ ਆਪਾਂ ਇਹਦਾ ਮੁੱਲ ਵਾਧੇ ਕੀ ਕਰਨਾ, ਬਾਰਾਂ ਹਜ਼ਾਰ ਦੀ ਭਾਜੀ ਵੈੜ ਦੇ ਦਾਂਗੇ।
ਅੱਛਾ, ਬਾਰਾਂ ਹਜ਼ਾਰ ਦੀ।
ਹਾਂਜੀ, ਬਾਰਾਂ ਹਜ਼ਾਰ ਦੀ।
ਠੀਕ ਹੈ ਜੀ। ਤੇ ਹੁਣ ਆ ਵੀ ਗਾਂ ਬੱਚੇ ਤੋਂ ਬਿਨਾਂ?
ਤੇ ਇਹ ਵੀ ਜੀ ਇਹਨੂੰ ਵੀਹ ਦਿਨ ਸੂਈ ਨੂੰ ਹੋ ਗਏ ਤੇ ਬੱਚਾ ਮਰ ਗਿਆ ਵਾ।
ਅੱਛਾ,
ਇਹਦੇ ਕੋਲ ਦੁੱਧ ਵੀ ਜੀ ਆਪਦਾ ਚੌਦਾਂ ਲੀਟਰ ਠੰਡਾ ਕਰਕੇ ਆ ਬਿਲਕੁਲ, ਜਿੰਨੀ ਵਾਰ ਮਰਜ਼ੀ ਕੋਈ ਚਵਾਏ, ਭਾਵੇਂ ਤਿੰਨ ਦਿਨ ਚਵਾਲੇ।
ਤਿਆਰ ਜਿਹੜਾ ਬਿਲਕੁਲ। ਤੋਰੋ ਫਿਰ ਇਹਨਾਂ ਨੂੰ। ਬਾਕੀ ਕੱਦ ਕਾਠ ਚੰਗੇ ਦੀ ਹੈ ਵੀ, ਬੱਚਾ ਨਹੀਂ ਇਹਦਾ ਹੈਗਾ ਹੁਣ। ਦੁੱਧ ਜਿਹੜਾ ਕਹਿੰਦੇ ਵੀ ਚੌਦਾਂ ਲੀਟਰ ਹੈਗਾ ਇਹਦੇ ਕੋਲ। ਅੱਜ ਲੈ ਆਇਓ।
ਇਹ ਚਵਾਈ ਕਰਦੇ ਇਹਦੀ ਮਸ਼ੀਨ ਨਾ, ਉਹਦੇ ਕਰਕੇ ਥੋੜੀ ਜਿਹੀ।
ਠੀਕ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀ ਜੀ ਬਿਲਕੁਲ ਛੋਟਾ ਹੀ ਕਰਨਾ, ਜਿੰਨੇ ਕੁ ਦੀ ਆਪਾਂ ਦੇ ਦੇਣੀ ਹੈ। ਇਹਦਾ ਮੁੱਲ ਵੀ ਜੀ ਪੈਂਤੀ ਹਜ਼ਾਰ, ਤੀਹ ਹਜ਼ਾਰ ਦੀ ਭਾਜੀ ਵੈੜ ਵੀ ਦੇ ਦਾਂਗੇ।
ਕਿੰਨੇ ਦੀ? ਅੱਛਾ ਅੱਛਾ, ਤੀਹ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਤੀਹ ਹਜ਼ਾਰ ਦੀ ਦੇ ਦਾਂ, ਭਾਵੇਂ ਦੋ ਡੰਗ ਚੋਏ ਤਿੰਨ ਚ ਪੂਰੀ ਹੋਣੇ ਪਰ ਤਸੱਲੀ ਪੂਰੀ ਦਵਾਂਗੇ ਜੀ ਚੌਦਾਂ ਲੀਟਰ ਦੀ।
ਤੇ ਬਾਕੀ? ਅੱਛਾ, ਠੀਕ
ਹਾਂਜੀ, ਕਿਉਂ ਮਸ਼ੀਨ ਨਾਲ ਚੋਂਦੇ ਨਾ, ਉਹਦੇ ਕੋਲ ਥਣ ਥੋੜਾ ਛੋਟਾ ਵਾ ਉਹਦਾ, ਬਾਕੀ ਜਿੱਦਾਂ ਮਰਜ਼ੀ ਕੋਈ ਚੋਵੇ, ਕੋਈ ਗੱਲ ਨਹੀਂ, ਭਾਵੇਂ ਦੋ ਡੰਗ ਚੋਏ ਤਿੰਨ।
ਠੀਕ ਹੈ ਜੀ।
ਹਾਂਜੀ, ਨਹੀਂ ਬਸ ਵੀਰ ਜੀ, ਬਹੁਤ ਮਿਹਰਬਾਨੀ ਜੀ।
ਤੇ ਹੋਰ ਕੁਛ ਕਹਿਣਾ ਵੀਰ ਜੀ ਫਿਰ? ਠੀਕ ਹੈ ਜੀ। ਇੱਕ ਵਾਰੀ ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਹਾਂਜੀ, ਵਿਖਾ ਦਿਓ।
ਆਹ ਦੇਖ ਸਕਦੇ ਥਣ, ਬਾਕੀ ਉਤਰਾ ਹੈ ਤੇ ਹੱਥ ਝੋਣ ਵਾਲਾ ਹੀ ਹੈ ਜਿਹੜਾ ਦੇਖ ਸਕਦੇ ਜੀ। ਤੇ ਬਾਕੀ ਇਹ ਆ ਵੀ ਜਿਹੜੀਆਂ ਸੂਈਆਂ ਵਾ ਉਹ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।